ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Mander bai YouTube channel ਤੇ। ਤੇ ਅੱਜ ਆਪਾਂ ਗੱਲ ਕਰਨੀ ਹੈ ਵੀ ਬਹੁਤ ਸਾਰੀਆਂ ਕਣਕਾਂ ਨਾ ਪਾਣੀ ਲੱਗਣ ਤੋਂ ਬਾਅਦ ਦਬੀ ਜਾਂਦੀਆਂ, ਵੀ ਉਹਦਾ ਕੀ ਕਾਰਨ ਹੋ ਸਕਦਾ। ਤੇ ਆਪਣੇ ਵੀ ਦਬੀ ਉਹ ਕਣਕ, ਆਪਾਂ ਉਹ ਵੀ ਦੱਸਾਂਗੇ ਤੁਹਾਨੂੰ। ਤੇ ਆਪਾਂ ਕਰਦੇ ਹਾਂ ਸਾਰੀ ਗੱਲਬਾਤ। ਜਿਹੜਾ ਕੋਈ ਭਰਾ ਆਪਣੇ ਚੈਨਲ ਤੇ ਨਵਾਂ ਆਇਆ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਬੈਲ ਆਈਕਨ ਦਬਾ ਲਓ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚ ਪਹੁੰਚਦੀ ਰਹੇ। ਤੇ ਹੁਣ ਆਪਾਂ ਕਰਦੇ ਹਾਂ ਵੀਡੀਓ ਸ਼ੁਰੂ। ਵੀ ਜਿਵੇਂ ਆਪਾਂ ਪਹਿਲਾ ਪਾਣੀ ਕਣਕਾਂ ਨੂੰ ਲਾਇਆ ਤੇ ਬਹੁਤ ਸਾਰੀਆਂ ਕਣਕਾਂ ਨਾ ਦਬੀ ਜਾਂਦੀਆਂ, ਸੁੱਕਦੀਆਂ ਐਂ ਲੱਗਦੀਆਂ ਸੁੱਕਦੀਆਂ ਜਾਂਦੀਆਂ, ਪਰ ਸੁੱਕਦੀਆਂ ਨਹੀਂ ਉਹ। ਉਹਨਾਂ ਕਣਕਾਂ ਕਣਕਾਂ ਦਾ ਫਰਕ ਹੈ। ਜਿਵੇਂ ਹੁਣ ਜੇ ਤੁਸੀਂ ਕਈ ਥਾਈਂ ਇਹ ਗੱਲ ਸੁਣਦੇ ਹੋਵੋਗੇ ਵੀ ਸੁਪਰ ਸੀਡਰ ਨਾਲ ਬੀਜੀ ਕਣਕ ਜਿਹਦੇ ਵਿੱਚ ਹੀ ਪਰਾਲੀ ਨੱਪੀ ਹੈ ਅਤੇ ਵਿੱਚ ਹੀ ਸਾਰਾ ਕੁਛ ਮਿੱਟੀ 'ਚ ਹੀ ਰਲਾਇਆ ਸੁਪਰ ਸੀਡਰ ਨਾਲ, ਅਤੇ ਉੱਥੇ ਵੀ ਸੁੰਡ ਪੈ ਗਿਆ ਜਾਂ ਸੁੰਡੀ ਪੈ ਗਈ। ਚਲੋ ਉਹ ਤਾਂ ਆਪਾਂ ਮੰਨਦੇ ਹਾਂ। ਅਤੇ ਜਿਵੇਂ ਹੁਣ ਤੁਸੀਂ ਆਹ ਵੀਡੀਓ ਵੇਖਿਆ ਨੇ, ਆਹ ਕਣਕ ਆ ਉਹ, ਇਹਦੇ 'ਚ ਨਹੀਂ ਤੁਹਾਨੂੰ ਦਿਸਣੀ, ਮੈਂ ਵੈਸੇ ਗੱਲ ਕਰਦਾ ਇਸ ਕਣਕ ਦੀ ਵੀ ਇਹ ਅੱਗ ਲਾ ਕੇ ਬੀਜੀ ਹੋਈ ਕਣਕ ਹੈ ਅਤੇ ਇਹਦੇ 'ਚ ਕੋਈ ਪਰਾਲੀ ਪਰੂਲੀ ਵਿੱਚ ਨਹੀਂ ਬਾਈ, ਕੋਈ ਕਰਚੇ ਨਹੀਂ ਗੇ। ਵੀ ਚੱਲ ਉਹ ਤਾਂ ਆਪਾਂ ਮੰਨਦੇ ਹਾਂ ਵੀ ਜਿਹਦੇ ਵਿੱਚ ਪਰਾਲੀ ਹੈ ਉਹਦੇ 'ਚ ਸੁੰਡ ਪੈ ਗਿਆ ਜਾਂ ਸੁੰਡੀ ਪੈ ਗਈ ਅਤੇ ਉਹਦੇ 'ਚ ਦਵਾਈ ਪਾਉਣੀ ਪਊਗੀ ਵੀ ਫਿਰ ਲੋਟ ਆਊਗਾ ਕੰਮ। ਅਤੇ ਫਿਰ ਬਹੁਤ ਕਣਕਾਂ ਇਹੋ ਜਿਹੀਆਂ ਵੀ ਹੈ ਜਿੱਥੇ ਅੱਗ ਲਾ ਕੇ ਬੀਜੀ ਹੈ ਅਤੇ ਫਿਰ ਵੀ ਕਣਕਾਂ ਪੀਲੀਆਂ ਦੌਗੀਆਂ ਜਿਹੀਆਂ ਪੈ ਗਈਆਂ। ਅਤੇ ਕੀ ਕਾਰਨ ਹੋ ਸਕਦਾ ਅਤੇ ਉਹ ਆਪਾਂ ਤੁਹਾਨੂੰ ਦੱਸਦੇ ਹਾਂ। ਪਾਣੀ ਲੱਗੇ ਤੋਂ ਬਾਅਦ ਭਲਾ ਆਪਾਂ ਰੇਹ ਪਾਈ ਹੈ ਅਤੇ ਭਲਾ ਨਹੀਂ ਪਾਈ, ਅਤੇ ਉਹ ਦੌਗੀਆਂ ਪੈਣੀਆਂ ਪੈਣੀਆਂ। ਉਹਦਾ ਕਾਰਨ ਇਹ ਹੈ ਵੀ ਇੱਕ ਤਾਂ ਜਿੱਥੇ ਆਪਣੇ ਛੱਬੀ ਵਾਲੇ ਝੋਨੇ 'ਚ ਹੋਈ ਹੈ ਅਤੇ ਜਾਂ ਕੋਈ ਕੋਈ ਦੌਗੀ ਦੂਜੇ ਝੋਨੇ 'ਚ ਜਿੱਥੇ ਹਾਈਬ੍ਰਿਡ ਸੀ। ਛੱਬੀ ਵਾਲੇ ਦੇ ਤਾਂ ਆਪਾਂ ਮੰਨਦੇ ਹਾਂ ਵੀ ਆਪਾਂ ਜਦੋਂ ਮੱਕੀ ਵੱਢੀ ਉਦੋਂ ਬਾਅਦ ਮੀਂਹ ਪੈ ਗਿਆ ਸੀ, ਵਾਹਣ ਸੁੱਕਾ ਵਗਿਆ ਨਹੀਂ ਗਾ ਅਤੇ ਗਿੱਲੇ 'ਚ ਹੀ ਰੋਟਾਵੇਟਰ ਮਾਰਿਆ ਸੀ ਆਪਾਂ ਪਾਣੀ ਛੱਡ ਕੇ, ਅਤੇ ਮੁੜ ਕੇ ਉਹਦੇ 'ਚ ਪਾਣੀ ਸੁੱਕਿਆ ਨਹੀਂ, ਵੱਢਦਿਆਂ ਤੱਕ ਵੱਢਣ ਤੋਂ ਪਹਿਲਾਂ ਪਹਿਲਾਂ ਥੋੜ੍ਹਾ ਜਿਹਾ ਵੱਤਰ ਆਇਆ ਸੀ। ਅਤੇ ਉਹਦੇ 'ਚ ਨਾ ਕਿਤੇ ਜਿੱਥੇ ਦਬਦੀ ਸੀ ਮਸ਼ੀਨ ਜਾਂ ਸਲੈਪ, ਜਿੱਥੇ ਮਸ਼ੀਨ ਨੇ ਸਲੈਪ ਮਾਰੇ ਹੈ ਅਤੇ ਉੱਥੇ ਬਈ ਉਹ ਪੀਲੀਆਂ ਪੈ ਗਈਆਂ ਦੌਗੀਆਂ, ਅਤੇ ਬਾਕੀ ਜਿੱਥੇ ਨਹੀਂ ਸੀ ਉੱਥੇ ਵਧੀਆ ਖੜ੍ਹੀ ਹੈ ਕਣਕ। ਜੇ ਹੁਣ ਆਪਾਂ ਆਖੀਏ ਵੀ ਇਹ ਕਣਕ ਦੇ ਵਿੱਚ ਸੁੰਡੀ ਹੈ ਜਾਂ ਇਹਨੂੰ ਕੋਈ ਹੋਰ ਘਾਟ ਹੈ, ਇਹ ਨਹੀਂ ਹੋ ਸਕਦਾ, ਕਿਉਂਕਿ ਜਿੱਥੇ ਦਬੀ ਹੈ ਕਣਕ ਉੱਥੇ ਪੀਲੀ ਪਈ ਹੈ ਅਤੇ ਜਿੱਥੇ ਨਹੀਂ ਦਬੀ, ਵਧੀਆ ਵਾਹਣ ਸੀਗਾ, ਉੱਥੇ ਨਹੀਂ ਕਣਕ ਪੀਲੀ ਪਈ, ਉੱਥੇ ਕਣਕ ਬਹੁਤ ਵਧੀਆ ਖੜ੍ਹੀ ਹੈ।
ਇਹ ਜਾਂ ਤਾਂ ਵਾਹਣ ਨੂੰ ਵਾਹ ਨਹੀਂ ਲੱਗੀ, ਵਾਹਣ ਗਿੱਲਾ ਸੀਗਾ ਜਦੋਂ ਮੱਕੀ ਵੱਢ ਕੇ ਅਤੇ ਉਵੇਂ ਪਾਣੀ ਛੱਡ ਕੇ ਫਿਰ ਵਿੱਚ ਕੱਦੂ ਕਰਤਾ ਰੋਟਾਵੇਟਰ ਨਾਲ, ਅਤੇ ਉਹ ਨਾ ਵਾਹਣ ਨੂੰ ਹਵਾ ਨਹੀਂ ਲੱਗੀ ਅਤੇ ਵਾਹਣ ਥੱਲਿਓਂ ਗਿੱਲਾ ਸੀਗਾ, ਜਦੋਂ ਪਾਣੀ ਲਾਇਆ ਤਾਂ ਕਣਕ ਨੇ ਉਹਨਾਂ ਥਾਵਾਂ 'ਤੇ ਦਾ ਮੰਨ ਗਈ। ਅਤੇ ਉੱਥੇ ਆਪਾਂ ਰੇਹ ਤਾਂ ਆਪਾਂ ਪਾਤੀ, ਅਤੇ ਮੁੜ ਕੇ ਗੱਲ ਇਹ ਹੈ ਵੀ ਇਹ ਠੀਕ ਕਿਵੇਂ ਹੋਊਗੀ। ਠੀਕ ਤਾਂ ਜੇ ਆਪਾਂ ਉਹ ਉਹਦਾ ਬੂਝਾ ਪੱਟ ਕੇ ਵੇਖਿਆ ਆਪਾਂ ਵੀ ਆਪਾਂ ਚੈੱਕ ਕਰੀਏ ਵੀ ਕੋਈ ਸੁੰਡੀ ਹੈ ਜਾਂ ਕੀ ਗੱਲ ਹੈ। ਕਪੂਏ ਹਰੇ ਆ, ਪੱਤੇ ਪਾਸਿਓਂ ਪੀਲੇ ਜਿਹੇ ਪੈ ਗਏ ਅਤੇ ਸੁੰਡੀ ਹੈ ਨਹੀਂ ਸੀ। ਅਤੇ ਪਹਿਲਾਂ ਵੀ ਨਾ ਅੱਜ ਤੋਂ ਪੰਜ ਸੱਤ ਸਾਲ ਪਹਿਲਾਂ ਇੱਕ ਵਾਰੀ ਐਂ ਹੋਈ ਸੀ ਕਣਕ। ਉਹ ਨਾ ਜਦੋਂ ਵੀ ਧੁੱਪਾਂ ਲੱਗਦੀਆਂ, ਧੁੱਪਾਂ ਤਾਂ ਹੁਣ ਵੀ ਲੱਗਦੀਆਂ, ਕੋਈ ਐਡੀ ਹੈ ਨਹੀਂ ਗੀ ਧੁੰਦ ਧੰਦ ਕੋਈ ਇੱਕ ਅੱਧਾ ਦਿਨ ਪੈਂਦੀ ਹੈ, ਵੈਸੇ ਤਾਂ ਧੁੱਪ ਹੀ ਲੱਗਦੀ ਹੈ। ਅਤੇ ਵੀ ਜਦੋਂ ਵਾਹਣ ਪਾਟ ਜਾਂਦਾ, ਸੁੱਕਦਾ ਜਿਵੇਂ ਜਿਵੇਂ, ਉਵੇਂ ਉਵੇਂ ਕਣਕ ਠੀਕ ਹੁੰਦੀ ਹੈ। ਅਤੇ ਆਪਾਂ ਜਿਹੜੀ ਰੇਹ ਆਪਾਂ ਟਾਈਮ 'ਤੇ ਪਾਉਣੀ ਹੁੰਦੀ ਹੈ, ਉਹ ਆਪਾਂ ਪਾਈ ਜਾਂਦੇ ਹਾਂ। ਅਤੇ ਹੋਰ ਸਪਰੇਅ ਵਾ ਜਾਂ ਆਪਾਂ ਇੱਕ ਸਪਰੇਅ ਕਰਦੇ ਹੁੰਦੇ ਸੀ ਮੈਗਨੀਜ਼ ਦੀ, ਅਤੇ ਚਲੋ ਉਹ ਸੈੱਟ ਹੋ ਜਾਂਦੀ ਸੀ। ਐਤਕੀ ਵੀ ਆਪਾਂ ਇੱਕ ਮੈਗਨੀਜ਼ ਦੀ ਸਪਰੇਅ ਕੀਤੀ ਹੈ ਅਤੇ ਪਤਾ ਲੱਗ ਜੂ ਕਿਵੇਂ ਹੁੰਦੀ ਹੈ। ਅਤੇ ਕਾਰਨ ਇਹ ਵੀ ਵੀਡੀਓ ਬਣਾਉਣ ਦਾ ਮਕਸਦ ਤਾਂ ਇਹ ਸੀ ਵੀ ਇਹ ਜ਼ਰੂਰੀ ਨਹੀਂ ਵੀ ਇਕੱਲੇ ਸੁਪਰ ਸੀਡਰ ਵਾਲੀਆਂ ਕਣਕਾਂ ਹੀ ਐਂ ਹੋਈਆਂ, ਅਤੇ ਇਹ ਜ਼ੀਰੋ ਡਰਿਲ ਨਾਲ ਬੀਜੀ ਕਣਕ ਵੀ ਹੋਈ ਹੈ। ਅਤੇ ਬਾਕੀ ਕੋਈ ਐਂ ਨਹੀਂ ਸੀਗਾ, ਜਿਹੜਾ ਵਾਹਣ ਦੂਜਾ ਸੀਗਾ, ਚਲੋ ਛੱਬੀ ਵਾਲਾ ਵਾਹਣ ਤਾਂ ਆਪਾਂ ਮੰਨਦੇ ਹਾਂ ਪਹਿਲਾਂ ਗਿੱਲਾ ਰਿਹਾ ਹੋਊਗਾ, ਜਦੋਂ ਆਪਾਂ ਝੋਨਾ ਲਾਇਆ ਵੀ ਉਹਦੇ 'ਚੋਂ ਮੁੜ ਕੇ ਮੀਂਹ ਪੈਣ ਲੱਗ ਪਏ ਅਤੇ ਜਾਂ ਫਿਰ ਪਾਣੀ ਲਾਉਣਾ ਪੈਂਦਾ ਸੀ ਜਦੋਂ ਰੇਹ ਪਾਉਣੀ ਸੀ, ਅਤੇ ਕਈ ਵਾਰੀ ਮਜਬੂਰੀਆਂ ਇਹੋ ਜਿਹੀਆਂ ਬਣ ਗਈਆਂ ਵੀ ਜਿਵੇਂ ਆਪਾਂ ਜਦੋਂ ਰੇਹ ਪਾਉਣੀ ਉਹ ਤਾਂ ਮਜਬੂਰੀ ਆ, ਪਾਣੀ ਲਾਉਣਾ ਪੈਣਾ ਝੋਨੇ ਨੂੰ, ਅਤੇ ਉਦੋਂ ਬਾਅਦ ਫਿਰ ਮੀਂਹ ਪੈ ਜਾਂਦਾ ਸੀ, ਤਾਂ ਕਰਕੇ ਉਹ ਵਾਹਣ ਸੁੱਕੇ ਨਹੀਂ ਗੇ ਅਤੇ ਗਿੱਲੇ ਰਹੇ। ਅਤੇ ਜਿਹੜਾ ਦੂਜਾ ਵਾਹਣ ਆ ਉਹਦੇ 'ਚ ਕੋਈ ਐਡਾ ਉਹ ਨਹੀਂ ਸੀਗਾ, ਉਹਦੇ 'ਚ ਵੀ ਐਂ ਦੋਗੀਆਂ ਹੋਈਆਂ ਅਤੇ ਆਪਾਂ ਉਹ 'ਤੇ ਸਪਰੇਅ ਕੀਤੀ ਹੈ, ਰੇਹ ਪਾਈ ਹੈ ਅਤੇ ਬਾਕੀ ਪਰਮਾਤਮਾ ਕਰੂਗਾ ਭਲੀ। ਅਤੇ ਜਦੋਂ ਥੋੜ੍ਹਾ ਟਾਈਮ ਹੋ ਗਿਆ, ਜਿਵੇਂ ਜਿਵੇਂ ਵਾਹਣ ਪਾਟੂਗਾ, ਕਣਕ ਨੇ ਆਟੋਮੈਟਿਕ ਸਹੀ ਹੋ ਜਾਣਾ। ਪਰ ਇੱਕ ਗੱਲ ਆ ਵੀ ਥੱਲੇ ਆਪਾਂ ਵੇਖੀਏ ਵੀ ਉਹਦੀ ਜੜ੍ਹ 'ਚ ਕੋਈ ਨੁਕਸ ਤਾਂ ਨਹੀਂ, ਕੋਈ ਸੁੰਡੀ ਤਾਂ ਨਹੀਂ ਜਾਂ ਕੋਈ ਹੋਰ ਫੰਗੀਸਾਈਡ, ਕੋਈ ਰੋਗ ਤਾਂ ਨਹੀਂ ਗਾ ਜੜ੍ਹ ਨੂੰ, ਫੰਗਸ ਤਾਂ ਨਹੀਂ ਲੱਗੇ ਬਈ। ਅਤੇ ਜੇ ਇਹ ਚੀਜ਼ਾਂ ਨਹੀਂ ਤਾਂ ਫਿਰ ਇਹ ਬਈ ਟਾਈਮ ਪੈ ਕੇ ਸੈੱਟ ਹੋਣੀਆਂ ਵੀ ਹੋ ਜਾਣਗੀਆਂ। ਅਤੇ ਜੇ ਕਪੂਆ ਹਰਾ ਤਾਂ ਫੂਟ ਵੀ ਕਰੂਗੀ, ਸਾਰਾ ਕੁਛ ਹੋਊਗਾ। ਅਤੇ ਇਹ ਸੀ ਆਪਣੀ ਅੱਜ ਦੀ ਵੀਡੀਓ। ਮਿਲਦੇ ਆਪਾਂ ਕਿਸੇ ਹੋਰ ਵੀਡੀਓ ਨਾਲ। ਜਿਹੜਾ ਕੋਈ ਭਰਾ ਆਪਣੇ ਚੈਨਲ 'ਤੇ ਨਵਾਂ ਆਇਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।